ਜਵੰਦੀ ਵੀਰ ਦੀ ਕਰਮੇਸ਼ਨ ਦੇ ਉੱਤੇ 150 ਦੇ ਉੱਤੇ ਫੋਨ ਚੋਰੀ ਹੋਇਆ ਹੈਰਾਨੀ ਵਾਲੀ ਗੱਲ ਇਹ ਹੈ ਕਿ ਸੀਐਮ ਸਾਹਿਬ ਤੇ ਨਹੀਂ ਸਿਕਿਉਰਿਟੀ ਹੁੰਦੇ باوجود ਵੀ ਚੋਰਾਂ ਨੇ ਲੋਕਾਂ ਦੀ ਜੇਬ ਚੋਂ ਫੋਨ ਤੇ ਪੈਸੇ ਚੋਰੀ ਕੀਤੇ ਇਹ ਮੈਂ ਗੱਲ ਇਸ ਲਈ ਕਰ ਰਿਹਾ ਕਿਉਂਕਿ ਜਸਵੰਦਰ ਪੱਲਾ ਸਾਹਿਬ ਦੀ ਕਰਮੇਸ਼ਨ ਦੇ ਉੱਤੇ ਮੇਰੀ ਜੇਬ ਚੋਂ ਵੀ ਫੋਨ ਚੋਰੀ ਹੋਇਆ ਸੀ ਬਟ ਮੈਂ ਕਿਸੇ ਕਾਰਨ ਕਰਕੇ ਗੱਲ ਦੱਸ ਨਹੀਂ ਸਕਿਆ ਕਿਸੇ ਨੂੰ ਵੀ ਮੈਨੂੰ ਅੱਛਾ ਨਹੀਂ ਲੱਗਿਆ ਮناسب ਨਹੀਂ ਲੱਗਿਆ ਬਟ ਅੱਜ ਮੈਂ ਗੱਲ ਇਸ ਲਈ ਕਰ ਰਿਹਾ ਕਿਉਂਕਿ ਇਹ ਕਿੱਸਾ ਦੁਹਰਾਇਆ ਗਿਆ ਹੈ ਔਰ ਬੜੀ ਵੱਡੀ ਤਾਦਾਦ ਚ ਦੁਹਰਾਇਆ ਗਿਆ ਮੈਂ মিডিਆ ਲਈ ਇੱਕ ਰਿਕਵੈਸਟ ਕਰਦਾ ਸ਼ੱਕੋਸ਼ਬਾ ਲੋਕ ਲੱਗਦੇ ਨੇ ਉਹਨਾਂ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ ਤੇ ਮੈਂ ਇੱਕ ਹੋਰ ਰਿਕੁਐਸਟ ਕਰਨਾ ਜਿਨ੍ਹਾਂ ਜਿਨ੍ਹਾਂ ਦਾ ਫੋਨ ਚੋਰੀ ਹੋਏ ਨੇ ਕਿ ਤੁਹਾਨੂੰ ਇੱਕ 10-12 ਦਿਨ ਦੇ ਵਿੱਚ ਮੈਸੇਜ ਵੀ ਆਊਗਾ ਜਿਹਦੇ ਵਿੱਚ ਲਿਖਿਆ ਹੋਊਗਾ ਕਿ ਤੁਹਾਡਾ ਫੋਨ ਇੱਥੇ ਔਨ ਹੋਇਆ ਲੋਕੇਸ਼ਨ ਜਾਣਨ ਲਈ ਤੁਸੀਂ ਆ ਲਿੰਕ ਤੇ ਕਲਿੱਕ ਕਰਕੇ ਆਪਣੀ ਈਮੇਲ ਆਈਡੀ ਤੇ ਪਾਸਵਰਡ ਪਾਓ ਜਿਹੜਾ ਤੁਸੀਂ ਬਿਲਕੁਲ ਨਹੀਂ ਕਰਨਾ ਜੋ ਜੋ ਮੇਰੇ ਨਾਲ ਹੋਇਆ ਮੈਂ ਤੁਹਾਨੂੰ ਸ਼ੇਅਰ ਕਰ ਰਿਹਾ ਤੇ ਮੈਂ ਵੀ ਨਹੀਂ ਕੀਤਾ ਕਿਉਂਕਿ ਐਪਲ ਕਦੀ ਵੀ ਤੁਹਾਨੂੰ ਜਾਂ ਕੋਈ ਵੀ ਹੋਰ ਕੰਪਨੀ ਜਿਹੜੀਆਂ ਜਿਨ੍ਹਾਂ ਦਾ ਫੋਨ ਚੋਰੀ ਹੋਇਆ ਉਹ ਤੁਹਾਨੂੰ ਕਦੀ ਮੈਸੇਜ ਨਹੀਂ ਭੇਜਦਾ ਡਾਇਰੈਕਟ ਕਿ ਤੁਹਾਡਾ ਫ ਸੋ ਮੈਂ ਰਿਕਵੈਸਟ ਕਰਦਾ ਕਿ ਤੁਸੀਂ ਆਪਣਾ ਧਿਆਨ ਹੁਣ ਰੱਖੋ ਤੇ ਆਪਾਂ ਨੂੰ ਅੱਜ ਤੋਂ ਬਾਅਦ ਇਸ ਚੀਜ਼ ਦਾ ਅਹਿਸਾਸ ਹੋ ਗਿਆ ਕਿ ਇਹ ਜੀ ਲੋਕੇਸ਼ਨ ਹੈ ਜੀ ਸਿਚੁਏਸ਼ਨ ਤੇ ਵੀ ਚੋਰੀਆਂ ਹੋ ਸਕਦੀਆਂ ਨੇ ਚੋਰਾਂ ਦੇ ਇੰਨੇ ਹੌਸਲੇ ਬਲੰਦ ਹੋ ਚੁੱਕੇ ਨੇ ਮੈਂ ਆਪਣੇ ਪੰਜਾਬ ਦੀ ਪੁਲਿਸ ਨੂੰ ਤੇ মিডিਆ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਇਹਦੇ ਚੀਜ਼ਾਂ ਨੂੰ ਵੀ ਕਵਰ ਕਰੋ ਤੇ ਲੋਕਾਂ ਤੱਕ ਜ਼ਿਆਦਾ ਜ਼ਿਆਦਾ ਇਨਫੋਰਮੇਸ਼ਨ ਪਹੁੰਚਾਓ ਜਵੰਦੀ ਵੀਰ ਦੀ ਕਮਿਸ਼ਨ ਦੇ ਉੱਤੇ 150 ਦੇ ਉੱਤੇ ਫੋਨ ਚੋਰੀ ਹੋਇਆ ਹੈਰਾਨੀ ਵਾਲੀ ਗੱਲ ਇਹ ਹੈ ਕਿ ਸੀਐਮ ਸਾਹਿਬ ਤੇ ਇਨੀ ਸਿਕਿਉਰਿਟੀ ਹੁੰਦੇ ਬਾਵਜੂਦ ਵੀ ਚੋਰਾਂ ਨੇ ਲੋਕਾਂ ਦੀ ਜੇਬ ਚੋਂ ਫੋਨ ਤੇ ਪੈਸ ਇਹ ਮੈਂ ਗੱਲ ਇਸ ਲਈ ਕਰ ਰਿਹਾ ਕਿਉਂਕਿ ਜਸਵੰਦਰ ਪੱਲਾ ਸਾਹਿਬ ਦੀ ਕਰਮੇਸ਼ਨ ਦੇ ਉੱਤੇ ਮੇਰੀ ਜੇਬ ਚੋਂ ਵੀ ਫੋਨ ਚੋਰੀ ਹੋਇਆ ਸੀ ਬਟ ਮੈਂ ਕਿਸੇ ਕਾਰਨ ਪਰਸ਼ੇ ਗੱਲ ਦੱਸ ਨਹੀਂ ਸਕਿਆ ਕਿਸੇ ਨੂੰ ਵੀ ਮੈਨੂੰ ਅੱਛਾ ਨਹੀਂ ਲੱਗਿਆ ਮناسب ਨਹੀਂ ਲੱਗਿਆ ਬਟ ਅੱਜ ਮੈਂ ਗੱਲ ਇਸ ਲਈ ਕਰ ਰਿਹਾ ਕਿਉਂਕਿ ਇਹ ਕਿੱਸਾ ਦੁਹਰਾਇਆ ਗਿਆ ਹੈ ਔਰ ਬੜੀ ਵੱਡੀ ਤਾਦਾਦ ਚ ਦੁਹਰਾਇਆ ਗਿਆ ਮੈਂ মিডিਆ ਲਾਈਨ ਰਿਕਵੈਸਟ ਕਰਦਾ ਕਿ ਉਹ ਆਪਣੇ ਕੈਮਰਾਜ਼ ਦੇ ਵਿੱਚ ਸਾਰੀਆਂ ਵੀਡੀਓਜ਼ ਚੈੱਕ ਕਰਨ ਜਿੰਨੇ ਜਿੰਨੇ ਉਹਨਾਂ ਨੂੰ ਸ਼ੱਕੋ ਸ਼ੁਭਾ ਲੋਕ ਲੱਗਦੇ ਨੇ ਉਹਨਾਂ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ ਤੇ ਮੈਂ ਇੱਕ ਹੋਰ ਰਿਕਵੈਸਟ ਕਰਦਾ ਜਿੰਨਾ ਚਿਰ ਦੇ ਫੋਨ ਚੋਰੀ ਹੋ ਕਿ ਤੁਹਾਨੂੰ ਇੱਕ 10-12 ਦਿਨ ਦੇ ਵਿੱਚ ਮੈਸੇਜ ਵੀ ਆਊਗਾ ਜਿਹਦੇ ਵਿੱਚ ਲਿਖਿਆ ਹੋਊਗਾ ਕਿ ਤੁਹਾਡਾ ਫੋਨ ਇੱਥੇ ਔਨ ਹੋਇਆ ਲੋਕੇਸ਼ਨ ਜਾਣਨ ਲਈ ਤੁਸੀਂ ਆ ਲਿੰਕ ਤੇ ਕਲਿੱਕ ਕਰਕੇ ਆਪਣੀ ਈਮੇਲ ਆਈਡੀ ਤੇ ਪਾਸਵਰਡ ਪਾਓ ਜਿਹੜਾ ਤੁਸੀਂ ਬਿਲਕੁਲ ਨਹੀਂ ਕਰਨਾ ਜੋ-ਜੋ ਮੇਰੇ ਨਾਲ ਹੋਇਆ ਮੈਂ ਤੁਹਾਨੂੰ ਸ਼ੇਅਰ ਕਰ ਰਿਹਾ ਤੇ ਮੈਂ ਵੀ ਨਹੀਂ ਕੀਤਾ ਕਿਉਂਕਿ Apple ਕਦੀ ਵੀ ਤੁਹਾਨੂੰ ਜਾਂ ਕੋਈ ਵੀ ਹੋਰ ਕੰਪਨੀ ਜਿਹੜੀਆਂ ਜਿਨ੍ਹਾਂ ਦਾ ਫੋਨ ਚੋਰੀ ਹੋਇਆ ਉਹ ਤੁਹਾਨੂੰ ਕਦੀ ਮੈਸੇਜ ਨਹੀਂ ਭੇਜਦਾ ਡਾਇਰੈਕਟ ਕਿ ਤੁਹਾਡਾ ਫੋਨ ਇੱਥੇ ਦੇਖਿਆ ਗਿਆ ਤੁਸੀਂ ਆ ਈਮੇਲ ਆਈਡੀ ਆਪਣਾ ਪਾਓ ਤੇ ਲੋਕੇਸ਼ਨ ਚੈੱਕ ਕਰੋ ਸੋ ਮੈਂ ਰਿਕਵੈਸਟ ਕਰਦਾ ਕਿ ਤੁਸੀਂ ਆਪਣਾ ਧਿਆਨ ਹੁਣ ਰ ਤੇ ਆਪਾਂ ਨੂੰ ਅੱਜ ਤੋਂ ਬਾਅਦ ਇਸ ਚੀਜ਼ ਦਾ ਅਹਿਸਾਸ ਹੋ ਗਿਆ ਕਿ ਇਹ ਜੀ ਲੋਕੇਸ਼ਨ ਹੈ ਜੀ ਸਿਚੁਏਸ਼ਨ ਤੇ ਵੀ ਚੋਰੀਆਂ ਹੋ ਸਕਦੀਆਂ ਨੇ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਚੁੱਕੇ ਨੇ ਮੈਂ ਆਪਣੇ ਪੰਜਾਬ ਦੀ ਪੁਲਿਸ ਨੂੰ ਤੇ মিডিਆ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਇਹਦੀਆਂ ਚੀਜ਼ਾਂ ਨੂੰ ਵੀ ਕਵਰ ਕਰੋ ਤੇ ਲੋਕਾਂ ਤੱਕ ਜ਼ਿਆਦਾ ਜ਼ਿਆਦਾ ਇਨਫੋਰਮੇਸ਼ਨ ਪਹੁੰਚਾਓ ਜਵੰਦੀ ਵੀਰ ਦੀ ਕਮਿਸ਼ਨ ਦੇ ਉੱਤੇ 150 ਦੇ ਉੱਤੇ ਫੋਨ ਚੋਰੀ ਹੋਇਆ ਹੈਰਾਨੀ ਵਾਲੀ ਗੱਲ ਇਹ ਹੈ ਕਿ ਸੀਐਮ ਸਾਹਿਬ ਤੇ ਨਹੀਂ ਸਿਕਿਉਰਿਟੀ ਹੁੰਦੇ باوجود ਵੀ ਚੋਰਾਂ ਨੇ ਲੋਕਾਂ ਦੀ ਜੇਬ ਚੋਂ ਫੋਨ ਤੇ ਪੈਸੇ ਚੋਰੀ ਕੀਤੇ ਇਹ ਮੈਂ ਗੱਲ ਇਸ ਲਈ ਕਰ ਰਿਹਾ ਕਿਉਂਕਿ ਜਸਵੰਦਰ ਪੱਲਾ ਸਾਹਿਬ ਦੀ ਕਰਮੇਸ਼ਨ ਦੇ ਉੱਤੇ ਮੇਰੀ ਜੇਬ ਚੋਂ ਵੀ ਫੋਨ ਚੋਰੀ ਹੋਇਆ ਸੀ ਬਟ ਮੈਂ ਕਿਸੇ ਕਾਰਨ ਪਰਸ਼ੇ ਗੱਲ ਦੱਸ ਨਹੀਂ ਸਕਿਆ ਕਿਸੇ ਨੂੰ ਵੀ ਮੈਨੂੰ ਅੱਛਾ ਨਹੀਂ ਲੱਗਿਆ ਮناسب ਨਹੀਂ ਲੱਗਿਆ ਬਟ ਅੱਜ ਮੈਂ ਗੱਲ ਇਸ ਲਈ ਕਰ ਰਿਹਾ ਕਿਉਂਕਿ ਇਹ ਕਿੱਸਾ ਦੁਹਰਾਇਆ ਗਿਆ ਹੈ ਔਰ ਬੜੀ ਵੱਡੀ ਤਾਦਾਦ ਚ ਦੁਹਰਾਇਆ ਗਿਆ ਮੈਂ মিডিਆ ਲਾਈਨ ਰਿਕਵੈਸਟ ਕਰਦਾ ਕਿ ਉਹ ਆਪਣੇ ਕੈਮਰਾਜ਼ ਦੇ ਵਿੱਚ ਸਾਰੀਆਂ ਵੀਡੀਓਜ਼ ਚੈੱਕ ਕਰਨ ਜਿੰਨੇ ਜਿੰਨੇ ਉਹਨਾਂ ਨੂੰ ਸ਼ੱਕੋ ਸ਼ੁਭਾ ਲੋਕ ਲੱਗਦੇ ਨੇ ਉਹਨਾਂ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ ਤੇ ਮੈਂ ਇੱਕ ਹੋਰ ਰਿਕਵੈਸਟ ਕਰਦਾ ਜਿੰਨਾ ਚਿਰਾਂ ਦੇ ਫੋਨ ਚੋਰੀ ਕਿ ਤੁਹਾਨੂੰ ਇੱਕ 10-12 ਦਿਨ ਦੇ ਵਿੱਚ ਮੈਸੇਜ ਵੀ ਆਊਗਾ ਜਿਹਦੇ ਵਿੱਚ ਲਿਖਿਆ ਹੋਊਗਾ ਕਿ ਤੁਹਾਡਾ ਫੋਨ ਇੱਥੇ ਔਨ ਹੋਇਆ ਲੋਕੇਸ਼ਨ ਜਾਣਨ ਲਈ ਤੁਸੀਂ ਆ ਲਿੰਕ ਤੇ ਕਲਿੱਕ ਕਰਕੇ ਆਪਣੀ ਈਮੇਲ ਆਈਡੀ ਤੇ ਪਾਸਵਰਡ ਪਾਓ ਜਿਹੜਾ ਤੁਸੀਂ ਬਿਲਕੁਲ ਨਹੀਂ ਕਰਨਾ ਜੋ ਜੋ ਮੇਰੇ ਨਾਲ ਹੋਇਆ ਮੈਂ ਤੁਹਾਨੂੰ ਸ਼ੇਅਰ ਕਰ ਰਿਹਾ ਤੇ ਮੈਂ ਵੀ ਨਹੀਂ ਕੀਤਾ ਕਿਉਂਕਿ ਐਪਲ ਕਦੀ ਵੀ ਤੁਹਾਨੂੰ ਜਾਂ ਕੋਈ ਵੀ ਹੋਰ ਕੰਪਨੀ ਜਿਹੜੀਆਂ ਜਿਨ੍ਹਾਂ ਦਾ ਫੋਨ ਚੋਰੀ ਹੋਇਆ ਉਹ ਤੁਹਾਨੂੰ ਕਦੀ ਮੈਸੇਜ ਨਹੀਂ ਭੇਜਦਾ ਡਾਇਰੈਕਟ ਕਿ ਤੁਹਾਡਾ ਫੋਨ ਇੱਥੇ ਦੇਖਿਆ ਗਿਆ ਤੁਸੀਂ ਆ ਈਮੇਲ ਆਈਡੀ ਆਪਣਾ ਪਾਓ ਤੇ ਲੋਕੇਸ਼ਨ ਚੈੱਕ ਕਰੋ ਸੋ ਮੈਂ ਰਿਕਵੈਸਟ ਕਰਦਾ ਕਿ ਤੁਸੀਂ ਆਪਣਾ ਧਿਆਨ ਹੁਣ ਰ ਤੇ ਆਪਾਂ ਨੂੰ ਅੱਜ ਤੋਂ ਬਾਅਦ ਇਸ ਚੀਜ਼ ਦਾ ਅਹਿਸਾਸ ਹੋ ਗਿਆ ਕਿ ਇਹ ਜੀ ਲੋਕੇਸ਼ਨ ਹੈ ਜੀ ਸਿਚੁਏਸ਼ਨ ਤੇ ਵੀ ਚੋਰੀਆਂ ਹੋ ਸਕਦੀਆਂ ਨੇ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਚੁੱਕੇ ਨੇ ਮੈਂ ਆਪਣੇ ਪੰਜਾਬ ਦੀ ਪੁਲਿਸ ਨੂੰ ਤੇ মিডিਆ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਇਹਦੀਆਂ ਚੀਜ਼ਾਂ ਨੂੰ ਵੀ ਕਵਰ ਕਰੋ ਤੇ ਲੋਕਾਂ ਤੱਕ ਜ਼ਿਆਦਾ ਜ਼ਿਆਦਾ ਇਨਫੋਰਮੇਸ਼ਨ ਪਹੁੰਚਾਓ